ਮੂੰਹੋਂ ਬੋਲਦਿਆਂ ਸੰਗ ਲੱਗਦੀ, ਟੱਪੀਆਂ ਲਾਲ ਲਕੀਰਾਂ ਨੂੰ। ਦਸੀਏ ਬੋਲ ਅਸੀਂ ਕੀ ਤੁਹਾਨੂੰ, ਸਮਝੋ ਗੁਪਤ ਨਜੀਰਾਂ ਚੋਂ।
ਜਿਤਨੇ ਬਿਗ ਸਿਟੀ ਵਿੱਚ ਹੋਟਲ, ਨੰਗੇ ਨਾਚ ਨਚਾਉਂਦੇ ਟੋਟਲ। ਜਿੰਨੇ ਧਨਾਢ ਅਮੀਰ ਵਪਾਰੀ, ਸਭ ਦੀ ਮੱਤ ਗਈ ਏ ਮਾਰੀ, ਛੱਡ ਕੇ ਗੱਲ ਇਨਸਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਵੱਧ ਗਏ ਨਸ਼ੇ ਗਿਣੇ ਨਾ ਜਾਂਦੇ, ਗੱਭਰੂ ਬੁੱਢੜੇ ਅੱਧਖੜ ਖਾਂਦੇ। ਸਿਗਰਟ ਬੀੜੀ ਸੁਲਫਾ ਗਾਂਜਾ ਕੁਝ ਨਾ ਛੱਡਦੇ, ਫੇਰਨ ਮਾਂਜਾ ਮੂੰਹ ਵਿੱਚ ਰੱਖਦੇ ਜਰਦਿਆਂ ਨੂੰ। ਗੋਲੀਆਂ ਖਾ ਗਲੀਆਂ ਵਿੱਚ ਡਿੱਗਦੇ, ਮਸਾਂ ਬਚਾਉਂਦੇ ਮਰਦਿਆਂ ਨੂੰ।
ਡੈਡੀ ਪਾਮ ਗੋਲੀਆਂ ਖਾਂਦੇ, ਬਿਲਕੁਲ ਡੈਮ ਕੂਲ ਹੋ ਜਾਂਦੇ ਨੇ। ਫੈਂਸੀ ਡਰਿਲ ਪੀਣ ਜੋ ਦਵਾਈ, ਸਮਝੋ ਮੌਤ ਉਹਨਾਂ ਦੀ ਆਈ, ਵਾਯੂ ਤੇਜ਼ ਤੂਫਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਲਾਉਣ ਜੋ ਨੈਰੋਫੀਨ ਕੇ ਟੀਕੇ, ਉਨਕੋ ਕੁਝ ਚਿਰ ਮੌਤ ਉਡੀਕੇ। ਜਿਹੜੀ ਨਾੜ ਚ ਲੱਗੇ ਇੰਜੈਕਸ਼ਨ, ਹੋ ਜੇ ਬੰਦ ਉਸ ਦਾ ਐਕਸ਼ਨ, ਨਾੜਾਂ ਸੁੱਕਣ ਸਰੀਰ ਦੀਆਂ। ਮਾਂ ਪਿਓ ਰੋਣ ਜਨਾਨੀ ਪਿੱਟਦੀ, ਘੜੀਆਂ ਆਉਣ ਅਖੀਰ ਦੀਆਂ।
ਸਾਡੀ ਸੁਣ ਲਓ ਵੀਰ ਭਰਾਵੋ, ਐਸੇ ਨਸ਼ਿਆਂ ਤੋਂ ਸੌ ਪਾਵੋ। ਮੰਗਣ ਹੋਰ ਖਾਣ ਨੂੰ ਜਿਹੜੇ, ਤਿਉ ਨਾ ਮੂੰਹ ਤੇ ਜੜੋ ਚਪੇੜੇ, ਜਿਉਂ ਸੱਟ ਵੱਜਦੀ ਗਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਕੁੜੀਆਂ ਕਰਦੇ ਐਸ਼ਨ, ਚੱਲ ਪਏ ਭਾਂਤ ਭਾਂਤ ਦੇ ਫੈਸ਼ਨ। ਬਿਊਟੀ ਪਾਰਲਰਾਂ ਵਿੱਚ ਜਾ ਕੇ ਕੁੜੀਆਂ ਆਵਣ ਕੇਸ ਕਟਾ ਕੇ, ਝਾਲਰ ਲਮਕੇ ਮੱਥਿਆਂ ਤੇ। ਅੱਖੀ ਸ਼ਹਿਰ ਜਾ ਵੇਖੋ ਜੇ ਵਿਸ਼ਵਾਸ ਨਾ ਕਥਿਆਂ ਤੇ।
ਐਸੇ ਸੂਟ ਸਿਆਉਂਦੇ ਟੇਲਰ, ਲੱਗ ਜੇ ਫਿਲਮ ਦਾ ਦਿਸਣ ਟ੍ਰੇਲਰ। ਲੱਗਣ ਨਾ ਸਿਆਣਿਆਂ ਨੂੰ ਚੰਗੀਆਂ, ਇੱਕ ਵੱਡਾ ਤਿੰਨ ਛਾਤੀਆਂ ਨੰਗੀਆਂ ਕਰਦੇ ਰੀਸ ਕਰਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਮੁੰਡੇ ਮੂਹਰੋਂ ਕੇਸ ਕਟਾਵਣ, ਬਚਦੇ ਗਿੱਚੀ ਤੇ ਲਟਕਾਵਣ। ਤੇ ਇੱਕ ਕੰਨ ਚ ਪਹਿਨ ਲੈ ਬੁੰਦੇ, ਜਿਵੇਂ ਨਚਾਰ ਸੀ ਪਹਿਲਾਂ ਹੁੰਦੇ, ਲੱਕੀ ਜੀਨ ਚੜਾ ਲਈ ਆ। ਹੈ ਲੜਕਾ ਕੇ ਲੜਕੀ ਪੋਰਾ ਸਮਝ ਨਾ ਆ ਰਹੀ ਆ।
ਭੋਰਾ ਭਰਨਾ ਮੰਨਦੇ ਹਾਨੀ, ਮਰਦੋ ਬਣਨਾ ਚਾਹਣ ਜਨਾਨੀ। ਤੁਰਦੇ ਤੋਰ ਲਿਆਉਂਦੇ ਲੋੜੇ, ਮਾਰਨ ਕੁੜੀਆਂ ਵਾਂਗ ਮਰੋੜੇ, ਗੋਗਲ ਪਹਿਨ ਜਪਾਨੀ ਦੀ। ਦਿਨ ਕਲਯੁਗ ਦੇ ਮਾੜੇ, ਵੱਧ ਗਈ ਕਾਰ ਸ਼ੈਤਾਨੀ ਦੀ।
ਬੇੜੀ ਕਲੂ ਕਾਲ ਨੇ ਡੋਬੀ, ਬਾਬੂ ਦੁਨੀਆ ਹੋ ਗਈ ਲੋਭੀ। ਜੀ ਤੋਂ ਬਿਨਾਂ ਨਾ ਬਚਦੇ ਬਿੰਦਣ, ਚੇਲੇ ਗੁਰੂ ਪੀਰ ਨੂੰ ਨਿੰਦਣ, ਮਿੱਤਰ ਦਗਾ ਕਮਾਉਂਦੇ ਆ। ਪਿਆਰ ਮੁਹੱਬਤਾਂ ਪਾ ਕੇ ਮਗਰੋਂ ਐ ਦੁੱਖ ਲਾਉਂਦੇ ਆ।
ਹੋ ਗਿਆ ਰੱਬ ਵੀ ਜਿਹੋ ਜਿਹੀਆਂ ਨਿੱਤਾਂ ਲਿਆਉਂਦਾ ਯਾਰ ਯਾਰ ਤੇ ਤਿੱਤਾਂ। ਬਣਦੇ ਨਰਕਾਂ ਦੇ ਅਧਿਕਾਰੀ ਤੱਕ ਕੇ ਮਿੱਤਰ ਯਾਰ ਦੀ ਨਾਰੀ, ਧੀ ਤੇ ਭੈਣ ਬਗਾਨੇ ਦੀ। ਦਿਨ ਕਲਯੁੱਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ। ਦਿਨ ਕਲਯੁੱਗ ਦੇ ਮਾੜੇ ਵੱਧ ਗਈ ਕਾਰ ਸ਼ੈਤਾਨੀ ਦੀ।